ਹੈਲੋ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ Nav's Dream kitchen ਦੇ ਵਿੱਚ ਸਵਾਗਤ ਹੈ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਫੋਲੋ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਅੱਜ ਆਪਾਂ ਬਣਾਵਾਂਗੇ ਰੈਸਟੋਰੈਂਟ ਸਟਾਈਲ Methi Matar Malai। ਇਸ ਨੂੰ ਬਣਾਉਣ ਦੇ ਲਈ ਆਪਾਂ ਸਭ ਤੋਂ ਪਹਿਲਾਂ ਪਿਆਜ਼ ਲਵਾਂਗੇ। ਇਸ ਨੂੰ ਆਪਾਂ ਮੋਟਾ-ਮੋਟਾ ਕੱਟ ਲਵਾਂਗੇ। ਤੁਸੀਂ ਚਾਹੋ ਤਾਂ ਇਸ ਨੂੰ ਲੰਬਾ ਵੀ ਕਰ ਸਕਦੇ ਹੋ। ਮੈਂ ਇਸ ਨੂੰ ਵਿੱਚੋਂ ਕੱਟ ਲਗਾ ਕੇ ਜਿਹੜਾ ਹੈ ਉਹ ਕੱਟ ਰਹੀ ਹਾਂ। ਆਪਾਂ ਦੋ ਪਿਆਜ਼ ਲਏ ਨੇ, ਦੋਵੇਂ ਪਿਆਜ਼ਾਂ ਨੂੰ ਹੀ ਆਪਾਂ ਇਸੇ ਤਰੀਕੇ ਦੇ ਨਾਲ ਜਿਹੜਾ ਹੈ ਉਹ ਕੱਟ ਲਵਾਂਗੇ। ਫਿਰ ਆਪਾਂ ਟਮਾਟਰ ਲਵਾਂਗੇ। ਟਮਾਟਰ ਨੂੰ ਵੀ ਆਪਾਂ ਇਸੇ ਤਰੀਕੇ ਦੇ ਨਾਲ ਜਿਹੜਾ ਹੈ ਮੋਟਾ-ਮੋਟਾ ਕੱਟ ਲਵਾਂਗੇ। ਆਪਣੇ ਜਿਹੜੇ ਪਿਆਜ਼ ਤੇ ਟਮਾਟਰ ਉਹ ਕੱਟ ਕੇ ਰੈਡੀ ਨੇ। ਹੁਣ ਆਪਾਂ ਜਿਹੜੇ ਸੀ ਮਟਰ ਬੋਇਲ ਰੱਖੇ ਸੀਗੇ 10 ਮਿੰਟ ਵਾਸਤੇ, ਆਪਾਂ ਜਿਹੜੇ ਮਟਰ ਬੋਇਲ ਕਰਨੇ ਨੇ। ਆਪਣੇ ਜਿਹੜੇ ਮਟਰ ਆ ਉਹ ਵਧੀਆ ਤਰੀਕੇ ਦੇ ਨਾਲ ਬੋਇਲ ਹੋ ਚੁੱਕੇ ਨੇ। ਹੁਣ ਆਪਾਂ ਜਿਹੜਾ ਹੈ ਕਿ ਗੈਸ ਦਾ ਫਲੇਮ ਬੰਦ ਕਰ ਦੇਵਾਂਗੇ ਤੇ ਮਟਰਾਂ ਨੂੰ ਸਾਈਡ ਤੇ 10 ਮਿੰਟ ਵਾਸਤੇ ਜਿਹੜਾ ਹੈ ਹੋਰ ਢੱਕ ਕੇ ਰੱਖਾਂਗੇ। ਹੁਣ ਆਪਾਂ ਇੱਕ ਬਰਤਨ ਦੇ ਵਿੱਚ ਇੱਕ ਕੜਛੀ ਦੇ ਕਰੀਬ ਜਿਹੜਾ ਹੈ ਤੇਲ ਪਾਵਾਂਗੇ। ਤੇਲ ਨੂੰ ਆਪਾਂ ਚੰਗੇ ਤਰੀਕੇ ਦੇ ਨਾਲ ਗਰਮ ਕਰਕੇ ਉਸ ਦੇ ਵਿੱਚ ਇੱਕ ਚਮਚ ਦੇ ਕਰੀਬ ਜਿਹੜਾ ਹੈ ਸਾਬਤ ਜੀਰਾ ਐਡ ਕਰਾਂਗੇ। ਸਾਬਤ ਜੀਰਾ ਐਡ ਕਰਨ ਤੋਂ ਬਾਅਦ ਇਸ ਨੂੰ ਆਪਾਂ 2 ਤੋਂ 3 ਮਿੰਟ ਵਾਸਤੇ ਜਿਹੜਾ ਹੈ ਉਹ ਭੁੰਨਣਾ ਹੈ, ਤਾਂ ਜੋ ਇਸ ਦੇ ਵਿੱਚ ਜਿਹੜਾ ਹੈ ਕੱਚਾਪਨ ਉਹ ਨਾ ਰਵੇ। ਹੁਣ ਆਪਾਂ ਨੂੰ 2 ਤੋਂ 3 ਮਿੰਟ ਜਿਹੜੇ ਨੇ ਉਹ ਹੋ ਚੁੱਕੇ ਨੇ। ਹੁਣ ਇਸ ਦੇ ਵਿੱਚ ਆਪਾਂ ਜਿਹੜਾ ਹੈ ਕੱਟਿਆ ਹੋਇਆ ਪਿਆਜ਼ ਪਾਵਾਂਗੇ। ਪਿਆਜ਼ ਨੂੰ ਆਪਾਂ ਲਗਾਤਾਰ 2 ਮਿੰਟ ਵਾਸਤੇ ਚਲਾਉਂਦੇ ਰਵਾਂਗੇ। ਆਪਾਂ ਨੂੰ 2 ਮਿੰਟ ਹੋ ਚੁੱਕੇ ਨੇ ਤੇ ਆਪਣੇ ਪਿਆਜ਼ ਦਾ ਜਿਹੜਾ ਹੈ ਥੋੜ੍ਹਾ ਜਿਹਾ ਕਲਰ ਚੇਂਜ ਹੋ ਗਿਆ ਹੈ। ਹੁਣ ਆਪਾਂ ਇਸ ਦੇ ਵਿੱਚ ਜਿਹੜਾ ਹੈ 7 ਤੋਂ 8 ਜਿਹੜੇ ਨੇ ਕਾਜੂ ਐਡ ਕਰਾਂਗੇ। ਕਾਜੂ ਆਪਾਂ ਸਾਬਤ ਹੀ ਐਡ ਕਰਨੇ ਨੇ, ਕੱਟਣੇ ਨਹੀਂ ਹੈ। ਕਾਜੂ ਐਡ ਕਰਨ ਤੋਂ ਬਾਅਦ ਇਸ ਨੂੰ ਆਪਾਂ 7 ਤੋਂ 8 ਮਿੰਟ ਵਾਸਤੇ ਜਿਹੜਾ ਭੁੰਨਾਂਗੇ ਲੋ ਫਲੇਮ ਦੇ ਉੱਤੇ। ਹੁਣ ਇਸ ਦੇ ਵਿੱਚ ਆਪਾਂ ਜਿਹੜਾ ਹੈ ਕਿ ਟਮਾਟਰ ਪਾਵਾਂਗੇ। ਇਸ ਨੂੰ ਵੀ ਆਪਾਂ ਘੱਟ ਫਲੇਮ ਦੇ ਉੱਤੇ ਭੁੰਨਣਾ, ਬਿਲਕੁਲ ਸਲੋ ਤੇ ਕਰਕੇ ਆਪਾਂ ਇਹਨਾਂ ਨੂੰ ਭੁੰਨਣਾ ਹੈ। ਆਪਾਂ ਜਿਹੜਾ ਅੱਗ ਆ ਗੈਸ ਦਾ ਉਹ ਤੇਜ਼ ਨਹੀਂ ਕਰਨੀ। ਹੁਣ ਇਸ ਦੇ ਵਿੱਚ ਆਪਾਂ ਜਿਹੜਾ ਹੈ 2.5 ਚਮਚ ਦੇ ਕਰੀਬ ਜਿਹੜਾ ਨਮਕ ਪਾਇਆ ਹੈ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਵੀ ਪਾ ਸਕਦੇ ਹੋ। ਇਸ ਨੂੰ ਪਹਿਲਾਂ ਆਪਾਂ ਇਸ ਕਰਕੇ ਪਾਇਆ ਹੈ ਤਾਂ ਜੋ ਆਪਣਾ ਜਿਹੜੇ ਟਮਾਟਰ ਤੇ ਪਿਆਜ਼ ਨੇ ਉਹ ਵਧੀਆ ਤਰੀਕੇ ਦੇ ਨਾਲ ਗਲ ਸਕਣ। ਹੁਣ ਇਸ ਦੇ ਵਿੱਚ ਆਪਾਂ 1 ਚਮਚ ਦੇ ਕਰੀਬ ਅਦਰਕ ਲਸਣ ਦਾ ਪੇਸਟ ਪਾਇਆ ਹੈ। ਪੇਸਟ ਪਾਉਣ ਤੋਂ ਬਾਅਦ ਇਸ ਨੂੰ ਆਪਾਂ ਹਿਲਾਵਾਂਗੇ 2 ਤੋਂ 3 ਮਿੰਟ ਵਾਸਤੇ।
ਹੁਣ ਆਪਣੇ ਜਿਹੜੇ ਤੜਕਾ ਹੈ ਉਸਨੇ ਤੇਲ ਛੱਡਣਾ ਸ਼ੁਰੂ ਕਰ ਦਿੱਤਾ ਹੈ। ਹੁਣ ਇਸ ਦੇ ਵਿੱਚ ਆਪਾਂ ਬੇਸਿਕ ਮਸਾਲੇ ਐਡ ਕਰਾਂਗੇ। 1 ਚਮਚ ਦੇ ਕਰੀਬ ਆਪਾਂ ਇਸ ਦੇ ਵਿੱਚ ਰੈੱਡ ਚਿੱਲੀ ਪਾਊਡਰ ਪਾਵਾਂਗੇ। 1.5 ਚਮਚ ਦੇ ਕਰੀਬ ਆਪਾਂ ਇਸ ਦੇ ਵਿੱਚ ਹਲਦੀ ਪਾਵਾਂਗੇ। ਰੈੱਡ ਚਿੱਲੀ ਦੀ ਜਗ੍ਹਾ ਤੁਸੀਂ ਗ੍ਰੀਨ ਮਿਰਚ ਵੀ ਯੂਜ਼ ਕਰ ਸਕਦੇ ਹੋ। ਹੁਣ ਇਸ ਦੇ ਵਿੱਚ ਆਪਾਂ ਧਨੀਆ ਪਾਊਡਰ ਪਾਵਾਂਗੇ, ਜੀਰਾ ਪਾਊਡਰ ਪਾਵਾਂਗੇ, ਨਾਲ ਹੀ ਇਸ ਦੇ ਵਿੱਚ ਆਪਾਂ ਗਰਮ ਮਸਾਲਾ ਐਡ ਕਰਾਂਗੇ ਤੇ ਅੱਧਾ ਚਮਚ ਦੇ ਕਰੀਬ ਆਪਾਂ ਇਸ ਦੇ ਵਿੱਚ ਦੇਗੀ ਮਿਰਚ ਪਾਵਾਂਗੇ ਤੇ ਥੋੜ੍ਹਾ ਜਿਹਾ ਆਪਾਂ ਇਸ ਦੇ ਵਿੱਚ ਪਾਣੀ ਪਾ ਕੇ ਇਸ ਨੂੰ ਮਸਾਲੇ ਨੂੰ ਚੰਗੀ ਤਰੀਕੇ ਦੇ ਨਾਲ ਆਪਾਂ ਮਿਕਸ ਕਰ ਲਵਾਂਗੇ। ਹੁਣ ਇਸ ਮਸਾਲੇ ਨੂੰ ਆਪਾਂ ਫਲੇਮ ਬੰਦ ਕਰਕੇ ਸਾਈਡ ਤੇ ਰੱਖ ਦੇਵਾਂਗੇ। ਦੂਸਰੀ ਸਾਈਡ ਤੇ ਆਪਾਂ ਮੇਥੀ ਲਵਾਂਗੇ ਤੇ ਉਸ ਨੂੰ ਬਰੀਕ ਬਰੀਕ ਆਪਾਂ ਕੱਟ ਲਵਾਂਗੇ ਕਰਦ ਦੀ ਮਦਦ ਦੇ ਨਾਲ। ਤੁਸੀਂ ਦੇਖ ਸਕਦੇ ਹੋ ਆਪਣੀ ਜਿਹੜੀ ਮੇਥੀ ਆ ਉਹ ਬਹੁਤ ਬਰੀਕ ਕੱਟੀ ਜਾ ਰਹੀ ਹੈ। ਮੇਥੀ ਆਪਾਂ ਇਸੇ ਤਰੀਕੇ ਦੇ ਨਾਲ ਜਿਹੜੀ ਹੈ ਬਰੀਕ ਬਰੀਕ ਹੀ ਕੱਟਣੀ ਹੈ। ਮੇਥੀ ਆਪਣੀ ਮੋਟੀ ਨਹੀਂ ਹੋਣੀ ਚਾਹੀਦੀ। ਹੁਣ ਆਪਾਂ ਇੱਕ ਦੂਸਰੀ ਕੜਾਹੀ ਦੇ ਵਿੱਚ ਇੱਕ ਕੜਛੀ ਦੇ ਕਰੀਬ ਆਪਾਂ ਤੇਲ ਲਿਆ ਹੈ, ਉਸ ਨੂੰ ਗਰਮ ਕਰ ਲਿਆ ਹੈ। ਉਹਦੇ ਵਿੱਚ ਆਪਾਂ ਮੇਥੀ ਪਾਉਣੀ ਹੈ। ਮੇਥੀ ਪਾਉਣ ਤੋਂ ਬਾਅਦ ਇਸ ਨੂੰ ਆਪਾਂ 2 ਤੋਂ 3 ਮਿੰਟ ਵਾਸਤੇ ਚਲਾਉਣਾ ਹੈ। ਮੇਥੀ ਨੂੰ ਆਪਾਂ ਤੜਕੇ ਵਾਲੇ ਪੈਨ 'ਚ ਨਹੀਂ ਭੁੰਨਣਾ, ਇਸ ਨੂੰ ਆਪਾਂ ਵੱਖਰਾ ਹੀ ਭੁੰਨਾਂਗੇ। ਤੁਸੀਂ ਦੇਖ ਸਕਦੇ ਹੋ ਆਪਣੀ ਮੇਥੀ ਜਿਹੜੀ ਆ ਉਹ ਭੁੱਜ ਰਹੀ ਆ। ਜਦੋਂ ਆਪਣੀ ਮੇਥੀ ਦਾ ਕਲਰ ਚੇਂਜ ਹੋਣਾ ਸ਼ੁਰੂ ਹੋ ਗਿਆ, ਉਦੋਂ ਇਸ ਨੂੰ ਆਪਾਂ ਸਾਈਡ ਤੇ ਰੱਖ ਦੇਵਾਂਗੇ। ਲਗਭਗ ਆਪਣੀ ਮੇਥੀ ਜਿਹੜੀ ਆ ਉਹ ਪੱਕ ਚੁੱਕੀ ਆ। ਇਸ ਨੂੰ ਆਪਾਂ ਲਗਾਤਾਰ ਚਲਾਉਂਦੇ ਹੀ ਰਹਿਣਾ ਹੈ, ਆਪਾਂ ਇਸ ਨੂੰ ਛੱਡਣਾ ਨਹੀਂ ਹੈ। ਜੇ ਇਸ ਨੂੰ ਆਪਾਂ ਛੱਡਾਂਗੇ ਤਾਂ ਇਹ ਕੜਾਹੀ ਦੇ ਨੀਚੇ ਲੱਗ ਜਾਊਗੀ ਤੇ ਇਸ ਦਾ ਟੇਸਟ ਬਹੁਤ ਖਰਾਬ ਆਵੇਗਾ। ਹੁਣ ਦੂਸਰੀ ਸਾਈਡ ਤੇ ਆਪਾਂ ਜਿਹੜਾ ਆਪਣਾ ਤੜਕਾ ਸੀ ਉਸ ਨੂੰ ਗ੍ਰਾਈਂਡ ਕਰ ਲਿਆ ਹੈ ਤੇ ਦੁਬਾਰਾ ਉਸੇ ਹੀ ਪੈਨ ਦੇ ਵਿੱਚ ਆਪਾਂ ਜਿਹੜਾ ਹੈ ਇੱਕ ਕੜਛੀ ਦੇ ਕਰੀਬ ਤੇਲ ਲਵਾਂਗੇ ਤੇ ਅੱਧਾ ਚਮਚ ਆਪਾਂ ਜੀਰਾ ਪਾਵਾਂਗੇ। ਹੁਣ ਇਸ ਦੇ ਵਿੱਚ ਆਪਾਂ ਗ੍ਰਾਈਂਡ ਕੀਤਾ ਜਿਹੜਾ ਪੇਸਟ ਆ ਉਸ ਨੂੰ ਪਾ ਦੇਵਾਂਗੇ ਤੇ ਉਸ ਨੂੰ ਚੰਗੇ ਤਰੀਕੇ ਦੇ ਨਾਲ ਆਪਾਂ ਜੀਰੇ ਦੇ ਨਾਲ ਭੁੰਨਾਂਗੇ। ਹੁਣ ਇਸ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ। ਪਾਣੀ ਐਡ ਕਰਨ ਤੋਂ ਬਾਅਦ ਇਸ ਨੂੰ ਆਪਾਂ ਪਕਾਵਾਂਗੇ। ਇਸ ਨੂੰ ਪਹਿਲਾਂ ਆਪਾਂ ਇਸ ਤਰੀਕੇ ਦੇ ਨਾਲ ਪਕਾਵਾਂਗੇ। ਹੁਣ ਇਸ ਨੂੰ ਆਪਾਂ ਢੱਕਣ ਲਗਾ ਕੇ 4 ਤੋਂ 5 ਮਿੰਟ ਵਾਸਤੇ ਇਸੇ ਤਰੀਕੇ ਦੇ ਨਾਲ ਛੱਡਾਂਗੇ।
ਆਪਾਂ ਨੂੰ 4 ਤੋਂ 5 ਮਿੰਟ ਜਿਹੜੇ ਨੇ ਹੋ ਚੁੱਕੇ ਨੇ ਤੇ ਆਪਣਾ ਤੜਕਾ ਵਧੀਆ ਤਰੀਕੇ ਦੇ ਨਾਲ ਭੁੱਜ ਗਿਆ ਹੈ। ਹੁਣ ਇਸ ਦੇ ਵਿੱਚ ਆਪਾਂ ਜਿਹੜਾ ਹੈ ਬਰੀਕ ਗ੍ਰਾਈਂਡ ਕੀਤਾ ਹੋਇਆ ਪਨੀਰ ਐਡ ਕਰਾਂਗੇ। ਤੁਸੀਂ ਗ੍ਰਾਈਂਡ ਵੀ ਕਰ ਸਕਦੇ ਹੋ, ਮੈਂ ਇਸ ਨੂੰ ਹੱਥ ਦੇ ਨਾਲ ਜਿਹੜਾ ਕਰੰਬਲ ਕੀਤਾ ਹੈ। ਹੁਣ ਇਸ ਨੂੰ ਆਪਾਂ ਮਸਾਲੇ ਦੇ ਵਿੱਚ ਚੰਗੀ ਤਰੀਕੇ ਨਾਲ ਮਿਕਸ ਕਰਾਂਗੇ ਤਾਂ ਜੋ ਇਹਦੇ ਵਿੱਚ ਕੋਈ ਵੀ ਗੰਢ ਆ ਜਿਹੜੀ ਉਹ ਨਾ ਰਹਿ ਸਕੇ। ਇਸ ਨੂੰ ਲਗਾਤਾਰ ਆਪਾਂ 2 ਤੋਂ 3 ਮਿੰਟ ਵਾਸਤੇ ਚਲਾਉਂਦੇ ਰਹਿਣਾ ਹੈ ਤੇ ਥੋੜ੍ਹਾ ਜਿਹਾ ਪਾਣੀ ਆਪਾਂ ਐਡ ਕਰਾਂਗੇ। ਪਾਣੀ ਆਪਾਂ ਤਾਂ ਐਡ ਕੀਤਾ ਹੈ ਕਿਉਂਕਿ ਆਪਣੀ ਜਿਹੜੀ ਗ੍ਰੇਵੀ ਸੀ ਉਹ ਥਿੱਕ ਹੋ ਗਈ ਸੀ ਤੇ ਉਸਦਾ ਥੱਲੇ ਲੱਗਣ ਦੇ ਚਾਂਸਸ ਸੀਗੇ। ਹੁਣ ਆਪਣਾ ਜਿਹੜਾ ਪਨੀਰ ਆ ਉਹ ਭੁੱਜ ਰਿਹਾ, ਵਿੱਚ ਵਿੱਚ ਆਪਾਂ ਇਸ ਨੂੰ ਹਿਲਾਉਂਦੇ ਰਵਾਂਗੇ। ਹੁਣ ਇਸ ਦੇ ਵਿੱਚ ਆਪਾਂ ਉਬਾਲੇ ਹੋਏ ਜਿਹੜੇ ਮਟਰ ਸੀਗੇ ਉਹਨਾਂ ਨੂੰ ਛਾਣ ਲਿਆ ਸੀਗਾ ਤੇ ਹੁਣ ਆਪਾਂ ਮਟਰ ਪਾ ਦਿੱਤੇ ਆ। ਨਾਲ ਹੀ ਆਪਾਂ ਇਸ ਦੇ ਵਿੱਚ ਆਪਣੀ ਜਿਹੜੀ ਮੇਥੀ ਸੀ ਉਹ ਪਾਵਾਂਗੇ। ਮੇਥੀ ਨੂੰ ਵੀ ਆਪਾਂ ਆਪਣੇ ਮਟਰਾਂ ਦੇ ਨਾਲ ਮਿਕਸ ਕਰ ਲਵਾਂਗੇ। ਹੁਣ ਆਪਣੀ ਜਿਹੜੇ ਮੇਥੀ ਆ, ਮਟਰ ਆ, ਮਿਕਸ ਹੋ ਚੁੱਕੇ ਨੇ। ਹੁਣ ਇਸ ਨੂੰ ਆਪਾਂ 5 ਮਿੰਟ ਵਾਸਤੇ ਪਕਾਉਣਾ ਹੈ। ਆਪਾਂ ਨੂੰ 5 ਮਿੰਟ ਹੋ ਚੁੱਕੇ ਨੇ। ਹੁਣ ਆਪਾਂ ਇਸ ਨੂੰ ਜਿਹੜਾ ਹੈ ਕਿ ਦੁੱਧ ਦਾ ਤੜਕਾ ਲਗਾਵਾਂਗੇ। ਦੁੱਧ ਆਪਾਂ ਡਾਇਰੈਕਟ ਇਹਦੇ ਵਿੱਚ ਨਹੀਂ ਪਾਉਣਾ, ਇੱਕ ਕੌਲੀ ਦੇ ਵਿੱਚ ਆਪਾਂ ਦੁੱਧ ਕੱਢ ਕੇ ਤੇ ਇੱਕ ਕੜਛੀ ਆਪਾਂ ਸਬਜ਼ੀ ਦੀ ਐਡ ਕਰਨੀ ਹੈ ਤੇ ਉਸ ਨੂੰ ਹੌਲੀ ਹੌਲੀ ਹਿਲਾਉਣਾ ਹੈ। ਉਸ ਨੂੰ ਹਿਲਾਉਣ ਤੋਂ ਬਾਅਦ ਹੁਣ ਆਪਾਂ ਜਿਹੜਾ ਹੈ ਕਿ ਦੁੱਧ ਸਬਜ਼ੀ ਦੇ ਵਿੱਚ ਪਾ ਦੇਵਾਂਗੇ ਤੇ ਇਸ ਨੂੰ ਲਗਾਤਾਰ ਚਲਾਉਂਦੇ ਰਹਿਣਾ ਹੈ। ਜਦੋਂ ਆਪਾਂ ਦੁੱਧ ਪਾਉਣਾ ਵਾ, ਇਹਨੂੰ ਬੰਦ ਨਹੀਂ ਕਰਨਾ। ਜੇ ਆਪਾਂ ਇਹਨੂੰ ਹਿਲਾਉਣਾ ਬੰਦ ਕਰ ਦੇਵਾਂਗੇ ਤੇ ਦੁੱਧ ਜਿਹੜਾ ਉਹ ਫੁੱਟ ਜਾਵੇਗਾ। ਹੁਣ ਆਪਾਂ ਇਹਨੂੰ 2 ਤੋਂ 3 ਮਿੰਟ ਵਾਸਤੇ ਜਿਹੜਾ ਹੈ ਉਹ ਪਕਾਵਾਂਗੇ। ਆਪਾਂ ਨੂੰ 3 ਮਿੰਟ ਹੋ ਚੁੱਕੇ ਨੇ। ਹੁਣ ਇਸ ਨੂੰ ਆਪਾਂ ਹਿਲਾਵਾਂਗੇ ਤੇ ਇਸ ਦੇ ਵਿੱਚ ਆਪਾਂ ਹਰਾ ਧਨੀਆ ਪਾਵਾਂਗੇ। ਹਰਾ ਧਨੀਆ ਪਾਉਣ ਤੋਂ ਬਾਅਦ ਆਪਾਂ ਇਸ ਦੇ ਵਿੱਚ ਥੋੜ੍ਹੀ ਜਿਹੀ ਕਸਤੂਰੀ ਮੇਥੀ ਪਾਵਾਂਗੇ, ਬਿਲਕੁਲ ਥੋੜ੍ਹੀ ਪਾਵਾਂਗੇ ਕਸਤੂਰੀ ਮੇਥੀ, ਕਿਉਂਕਿ ਮੇਥੀ ਆਪਾਂ ਆਲਰੇਡੀ ਹੀ ਪਾਈ ਹੋਈ ਹੈ। ਤੇ ਆਪਾਂ ਇੱਕ ਚੁਟਕੀ ਦੇ ਕਰੀਬ ਇਹਦੇ ਵਿੱਚ ਕਾਲੀ ਮਿਰਚ ਪਾਵਾਂਗੇ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਪਾ ਕੇ ਆਪਾਂ ਚੰਗੀ ਤਰ੍ਹਾਂ ਹਿਲਾਵਾਂਗੇ। ਆਪਣੀ ਰੈਸਟੋਰੈਂਟ ਸਟਾਈਲ Methi Matar Malai ਦੀ ਸਬਜ਼ੀ ਬਣ ਕੇ ਤਿਆਰ ਹੈ। ਹੁਣ ਲਾਸਟ 'ਤੇ ਆਪਾਂ ਇਸ ਦੇ ਵਿੱਚ ਥੋੜ੍ਹਾ ਜਿਹਾ ਜਿਹੜੀ ਆ ਕਰੀਮ ਐਡ ਕਰਾਂਗੇ। ਤੁਸੀਂ ਚਾਹੋ ਤਾਂ ਕਰੀਮ ਨੂੰ ਅਵੋਇਡ ਵੀ ਕਰ ਸਕਦੇ ਹੋ। ਕਰੀਮ ਪਾ ਕੇ ਮੈਂ ਇਸ ਨੂੰ ਚੰਗੀ ਤਰੀਕੇ ਨਾਲ ਹਿਲਾਇਆ ਹੈ। ਇਸ ਨੂੰ 2 ਮਿੰਟ ਵਾਸਤੇ ਮੈਂ ਪਕਾਇਆ ਹੈ। ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਲਈ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।